ਖੜ ਜਾ ਖੜ ਜਾ ਖੜ ਜਾ ਖੜ ਜਾ, ਇਹਨੂੰ ਰੋਕਣਾ ਇਹਦਾ ਟੱਪ ਜੂ ਇਹ। ਅੱਗੇ ਆ ਜਾ, ਅੱਗੇ ਅੱਗੇ। ਓਏ ਆ ਸੀ ਰੱਸਾ ਪਿਆ ਦਰਖਤ ਉੱਤੋਂ ਨਹੀਂ ਕੱਟ ਪਾਤਾ।
ਉਹ ਤੂੰ ਇੱਥੇ ਖੜਾ ਰਹਿ ਰਾਜੂ,
ਇੱਥੇ ਖੜਾ ਰਹਿ ਰਾਜੂ ਓਏ।
ਖੜ ਜਾ, ਇੱਥੇ ਸਿੱਟ ਤੇ ਇੱਥੇ ਸਿੱਟ ਦੇ ਗਲ ਤੇ
ਹਾਂ, ਐਂ ਬਣਾ ਕੇ ਦੇ ਦੇ ਮੈਨੂੰ।
ਲੱਤਾਂ ਖਲਾਉਂਦੀ ਪੌਣੇ ਪਿਓ ਕੱਲੀ ਤਾਂ ਹੁਣ ਥੋੜੀ ਤਾਂ ਆਜੂ। ਹਾਂ ਹਾਂ ਕ- ਹਾਂ ਆ ਜਾਂਦੇ ਬਈ ਮੁੰਡੇ।
ਰਾਜੂ ਪਹਿਲਾਂ ਨਾ ਉਰਲੇ ਪਾਸੇ ਉਰਲੇ ਪਾਸੇ ਛੱਡ ਕੇ ਦੋ ਕੁ ਹੱਥ ਗੰਢ।
ਹਾਂ, ਥੱਲੋਂ ਦੀ ਪਾਉਣਾ ਪਊ ਲੱਤਾਂ ਵਿੱਚ।
ਕੱਲੀ ਨੂੰ
ਕੱਢ ਲਾਂਗੇ, ਕੱਢ ਲਾਂਗੇ, ਕੱਢ
ਤੂੰ ਖੜ
ਬਾ ਹੁਣ ਤਾਂ ਖੜ ਗਈ, ਖੜ ਗਈ, ਖੜ ਗਈ।
ਰਿਸਕ ਵੀ ਨਾ ਹੋਵੇ ਤੇਰੇ ਗੱਲ।
ਇਧਰਲੇ ਪਾਸੇ ਤੇਰੇ ਹੱਥ ਕੋਲੇ।
ਉਹ ਦੇਣਾ ਬਈ ਹੈਪੀ ਤੂੰ ਬਾਈ ਸਿੱਧੋ।
ਪਹਿਲਾਂ ਊਂ ਗੰਢ ਦੇ ਲੈ।
ਹੈਪੀ ਆ ਸਿਰਾ ਫੜਾ ਦੇ।
ਉਹ ਤੋਂ ਉਧਰੋਂ ਪਾਇਆ ਸੀ ਦੂਜੇ ਇੱਕ ਪਾਸੇ, ਦੋਨੇ ਪਾਸੇ ਪਾ ਦੇ ਨਾ।
ਆਹੀ ਮੁੰਡਿਆਂ ਨੇ ਘੋੜੀ ਕੱਢੀ ਸੀ ਬਾਈ, ਇੱਕ ਦਿਨ ਘੋੜੀ ਡਿੱਗ ਪਈ ਸੀ ਇਸੇ ਨਹਿਰ ਦੇ ਵਿੱਚ।
ਆ ਪਿੱਛੋਂ ਦੀ ਫੜਾ ਦੇ, ਆਹੀ ਫੜਾ ਦੇ, ਆਹੀ ਫੜਾ ਦੇ, ਆਹੀ ਛੱਡ ਦੇ। ਲੈ ਬਾਈ
ਫੜੀ ਜਾਓ, ਫੜੀ ਜਾਓ, ਫੜੀ ਜਾਓ।
ਐ ਨਾ ਬੋਝ ਕੇ ਉੱਤੋਂ ਹੀ ਹਿੱਟ ਲਾ ਬਾਈ ਇਹਦੇ।
ਹਾਂ, ਹੁਣ ਇਹਦੇ ਵਿੱਚ ਇਹਦੇ ਵਿੱਚ ਦੀ ਟਪਾ।
ਕਾਹਨੂੰ ਕਹਿ ਰਿਹਾ
ਆ ਬਾਲਾ ਖੁੱਲਾ ਬਾਈ।
ਉਹ ਐ ਨਹੀਂ ਉੱਪਰ ਦੋ ਕਸੂਆ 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 ਕਾਦੇ ਕਾਦੇ ਟਾਇਟ ਹਾਂ, ਇੱਥੇ ਟਾਇਟ ਜਿਹਾ ਕਰਦੇ, ਬਾਹਲੀ ਨਾ ਕਰੀ।
ਸਾਰੇ ਨਾਲ ਹੀ ਜਾਊ। ਰੱਖ ਲਾ ਇੱਥੇ। ਬਾਰਾਂ ਬਾਈ ਇੱਥੇ ਉੱਤੇ ਸਿੱਟ ਲਾ ਉੱਤੋਂ ਦੀ, ਉੱਤੋਂ ਹਿੱਟ ਦੇ ਮੈਂ
ਥੱਲੇ ਲੱਤਾਂ ਵਿਚਾਲ ਦੀ ਟਪਾਲਾ ਮਗਰ ਲਿਆਂ ਦੇ
ਤਾਹਾਂ ਦੀ ਹਿੱਟ ਦੇ ਨਾ ਤੂੰ ਹੀ ਉੱਤੋਂ ਦੀ।
ਛੱਡ ਦੇ, ਛੱਡ ਦੇ, ਛੱਡ ਦੇ, ਆਪੇ ਆ ਜਾਊ ਥੱਲੇ।
ਇੱਧਰ ਥੱਲੇ ਤੁਰੰਤ ਪਾਈ ਚੱਲ ਤੂੰ।
ਹਾਂ, ਬਸ ਉਹਨੂੰ ਥੱਲੇ ਟੱਪ ਜੂ।
ਉਧਰ ਉਧਰ ਫੜਾ ਦੇ ਚੱਲ
ਅਰਸਾ ਆ ਗਿਆ ਥੱਲੇ ਤੇਰੇ, ਹਾਂ ਆ ਗਿਆ।
ਆ ਥੱਲੇ ਥੱਲੇ ਪਾਲਾ ਬਾਂਹ ਮੱਖੀ ਕੋਲ ਦੀ।
ਰੱਸਾ ਤੇਰੇ ਥੱਲੇ ਆ ਗਿਆ ਸੰਦੀਪ।
ਸਿੱਟ ਦੇ ਵੀਰੇ, ਪਾਣੀ ਕਨੀ ਟੱਪ ਜੂ, ਇੱਧਰ ਸਿੱਟ ਰਾਜੂ।
ਦੁਬਾਰੇ ਸਿੱਟ।
ਦੁਬਾਰੇ ਸਿੱਟ ਦੇ।
ਇਹਦੇ ਪਚਾਲ ਦੀ ਟਪਾ ਰੱਸਾ ਆ ਇੱਥੋਂ ਦੀ ਟਪਾ, ਮਗਰ ਲਿਆਂ ਲੱਤਾਂ ਜਾਂ ਕੋਲੇ ਗੰਢ ਦੇ ਦੀ।
ਹਾਂ ਆ ਗਿਆ ਬਾਈ।
ਹਾਂ ਆ ਗਿਆ, ਥੱਲੇ ਆ ਗਿਆ, ਥੱਲੇ ਥੱਲੇ ਆ ਗਿਆ।
ਐ ਨਹੀਂ ਤੈਨੂੰ ਹਾਂ ਐ ਤਾਂ ਫੜਾਉਣਾ ਸੀ, ਐ ਪਿੱਛੇ ਲਾ ਕੇ।
ਹਾਂ ਹੀ ਫੜਾ ਦੇ ਨਾ ਪਹਿਲੇ ਪਾਸੇ ਆ ਦੂਜਾ ਪਾਸਾ ਹਾਂ ਖਿੱਚੀ ਚੱਲ।
ਖਿੱਚ ਚੱਲ, ਖਿੱਚ ਚੱਲ।
ਖਿੱਚੀ ਚੱਲਣਾ ਬਾਈ। ਹਾਂ ਉਹ ਥੱਲੇ ਫੇਰ ਨਿਕਲ ਗਿਆ ਤਾਂ ਨਹੀਂ ਫੇਰ ਨਿਕਲ ਗਿਆ।
ਉਹਨਾਂ ਸਾਨੂੰ ਫੜਾ ਦੀ।
ਜਦੋਂ ਉਂਝ ਪਾਣੀ ਖਿੱਚ ਹੋਈ
ਉੱਥੇ ਵਧੀਆ ਤੁਸੀਂ ਪਾ ਗਿਆ ਸੀ।
ਉਹ ਢੂਈ ਤੇ ਵਧੀਆ ਆ ਗਿਆ।
ਤੂੰ ਕਿੱਥੇ ਗਈ ਯਾਰ, ਉਹ ਉੱਤੋਂ ਚੱਕ ਦੇ ਨਾ ਮਗਰਲਾ ਪਾਸਾ ਹੁਣ ਪੂਛ ਕੋਲੋਂ।
ਲੱਤਾਂ ਤੇ ਰਹਿ ਗਿਆ ਪਾਸਾ।
ਐ ਲੱਤਾਂ ਥੋੜੀ ਖਿੱਚੀਆਂ ਜਾਣਗੀਆਂ।
ਉਹ ਢਿੱਡ ਵੀ ਦੀ ਵਾਲੇ ਥੱਲੋਂ ਦੀ ਟਪਾ ਦੇ ਉਹਦੇ ਥੱਲੋਂ ਦੀ।
ਜਦੋਂ ਪਹਿਲਾਂ ਟਪਾ ਸੀ ਉਦੋਂ ਫੜਾ ਕੇ ਉਹਨਾਂ ਫੜਾਓ ਕਰਨਾ।
ਓਏ ਹਾਂ, ਬਿਜਲੀ ਟਪਾ ਦੇ।
ਆ ਲੱਤਾਂ ਹਾਂ ਹੀ ਟਪਾ ਦੇ।
ਹਾਂ ਹਾਂ ਹਾਂ।
ਕੋਈ ਨਾ ਕੁਛ ਨਹੀਂ ਕਹਿੰਦੀ, ਟਪਾ ਦੇ ਪਾ ਜਾਂਦਾ ਜਾ ਇੱਥੇ।
ਪਿੱਛੇ ਨਹੀਂ ਆਹੀ ਲੋਟ ਆਊਗਾ ਬਸ, ਆਹੀ ਆਹੀ ਠੀਕ ਆ।
ਹਾਂ ਆਉਣ ਦੇ। ਇੱਕ ਮਿੰਟ ਜੀ।
ਤੇਰਾ ਇੱਥੇ ਕਰ ਲੈਣਾ ਜਦੋਂ ਮਗਰਲੇ ਪਾਸੇ ਕਰਦੇ ਜੀ।
ਐਂ ਕਹਿੰਦੇ ਪਿੱਛੇ ਇਹਨੂੰ ਆ ਜਾਣ ਦੇ। ਹਾਂ ਲਾ
ਵਾਧੂ ਆ ਗਏ, ਵਾਧੂ ਵਾਧੂ।
ਮਗਰ ਕਰ ਗੇੜਾ ਦੇ ਲਓ, ਗੇੜਾ ਦੇ ਲਓ ਮਾੜਾ ਜਿਹਾ।
ਲੋੜ ਹੀ ਨਹੀਂ। ਲੱਤਾਂ ਨਹੀਂ ਟੱਪਦਾ।
ਨਹੀਂ ਰਿਸਕ ਨਹੀਂ, ਰਿਸਕ ਨਹੀਂ, ਰਿਸਕ ਨਹੀਂ। ਉਹ ਨਹੀਂ ਵੱਜਦੇ, ਨਹੀਂ ਵੱਜਦੇ, ਤੁਸੀਂ ਪਰੇ ਹੋ ਜਾਓ।
ਅਲਾਸ ਨੂੰ ਪਾ ਕੇ ਬਾਹਰ ਆ ਜਾਓ।
ਉਹ ਇੰਨਾ ਕੁ ਤਾਂ ਫਿਰ ਕਰਨਾ ਹੀ ਪਊ।
ਆਇਆ ਆਜੋ, ਆਜੋ ਬਾਹਰ।
ਇੰਨੇ ਕੁ ਤਾਂ ਫਿਰ ਉਹ ਸੰਦੀਪ ਵੱਜਣਗੇ ਯਾਰ, ਬਾਜਰੀ ਆ ਸਾਰੀ ਵੱਜੂ ਐ ਤਾਂ। ਹਾਂ ਤਾਂ ਕਸਰ ਕੀ ਨਿਕਲੂ ਕਿਰਾਂ ਤਾਂ।
ਪਿੱਛੇ ਪਾਇਆ ਸੀ ਨਾ, ਪਿੱਛੇ ਕੁਛ ਨਹੀਂ ਨਾ ਖਿੱਚੇ।
ਹੋਰ
ਚਲੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਗੇ ਹੋ, ਅੱਗੇ ਹੋ।
ਪਹਿਲੇ ਪਾਸੇ ਲੱਗੋ।
ਬਸ ਆ ਗਈ, ਆ ਗਈ, ਆ ਗਈ, ਆ ਗਈ।
ਚੱਲ ਮੱਦੀ। ਆ ਗਲ ਤੇ ਕੱਢ ਦੇ, ਆ ਗਲ ਚ ਵੜ, ਗਲ ਚ।
ਛੱਡ ਦੇ, ਵਿਕਰੇ ਦਾ ਛੱਡ ਦੇ।
ਨਾ ਨਾ, ਗਲ ਚ
ਆ ਚੱਪਲ ਕਰੀ ਉਹਨਾਂ
ਬਸ ਬਸ ਬਸ, ਆਹ ਨਿਕਲ ਗਈ ਹੁਣ ਤਾਂ, ਨਿਕਲ ਗਈ, ਨਿਕਲ ਗਈ।
ਇੱਥੇ ਖੋਲ ਲਾ ਬਾਈ ਸਮਾਨ। ਮੈਂ ਜਿਹੜਾ ਪਰਾਂ ਹੋ ਜਾ ਖੜਾਂਗਾ।
ਹਾਂ, ਭੱਜੂਗੀ ਇੱਕਦਮ।
ਇੱਕ ਚ ਵੱਜੂ ਕਹਿੰਦਾ ਵਿੱਚ ਤੈਨੂੰ ਮੁੜ ਕੇ ਲਾਤਾਂ ਕਿੱਥੋਂ ਇਧਰੋਂ ਹੈ ਅਲਟਾ ਦੇ ਤਾਂ। ਹਾਂ, ਮੈਂ ਤਾਂ ਕਹਿੰਦਾ
ਕੋਈ ਨਹੀਂ, ਕੋਈ ਨਹੀਂ, ਬੈਠੀ ਰਹਿਣ ਦੇ ਫਿਰ।
ਪਰਾਂ ਹੋ ਜਾ ਬਾਈ, ਪਰਾਂ ਹੋ ਜਾ, ਪੁੱਛ ਕੇ ਜਾਣ ਦੇ। ਵਰਨਾ ਕਿਹਦੀ ਲੋੜ ਆ?
ਹੌਲੀ ਹੌਲੀ ਜਾਣ ਦੇ, ਹੌਲੀ ਹੌਲੀ ਜਾਣ ਦੇ।
ਆ ਬਸ ਬਸ ਬਸ।
ਇਹਦਾ ਫੇਰ ਫੇਰ ਜਾਊ।
ਪਾਣੀ ਦੀ ਲਾਲਚ।
ਕਿਵੇਂ ਕਰਦੇ ਰਾਤ ਨੂੰ?